ਸਾਧ ਸੰਗਤ, ਤੁਹਾਨੂੰ ਇੱਕ ਕਥਾ ਹੋਰ ਸੁਣਾਉਂਦੇ ਆ ਅੱਜ ਆਨੰਦਪੁਰ ਸਾਹਿਬ ਦੀ। ਜਿਹੜੀ ਧਰਤੀ ਸਾਧ ਸੰਗਤ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਲਈ ਸੀ ਨਾ ਰਾਜਾ ਭੀਮ ਚੰਦ ਹੋਣਾਂ ਤੋਂ, ਇਹ ਬਾਈ ਧਾਰ ਦੇ ਹਿੰਦੂਆਂ ਰਾਜਿਆਂ ਤੋਂ ਲਈ ਸੀ। ਇਹਦਾ ਨਾਂ ਸੀ ਮਾਖੋਵਾਲ। ਪਹਿਲਾਂ ਜਦੋਂ ਸਤਿਗੁਰੂ ਜੀ ਨੇ ਲਈ ਆ ਇਹ ਧਰਤੀ ਮਾਖੋਵਾਲ। ਕਿਉਂ ਮਾਖੋਵਾਲ ਸੀ? ਕਿਉਂਕਿ ਇੱਥੇ ਮਾਖੋਵਾਲ ਦੈਂਤ ਰਹਿੰਦਾ ਹੁੰਦਾ ਸੀ। ਇਹ 'ਚ ਫਸਲਾਂ ਉਜਾੜ ਦਿੰਦਾ ਸੀ, ਕੋਈ ਰਹਿੰਦਾ ਨਹੀਂ ਸੀ ਇਸ ਧਰਤੀ ਤੇ ਇੰਨੇ ਥਾਂ 'ਚ। ਬਾਈ ਧਾਰ ਦੇ ਰਾਜਿਆਂ ਨੇ ਆਖਿਆ ਵੀ ਇਹਨਾਂ ਨੂੰ ਸੰਤਾਂ ਮਹੰਤਾਂ ਨੂੰ ਦੇ ਦਿਓ ਤੇ ਆਪੇ ਇਹਦੇ ਨਾਲ ਜੂਝਦੇ ਰਹਿਣਗੇ, ਤੇ ਜੇ ਚੰਗਾ ਹੋਊਗਾ ਤਾਂ ਇਹ ਕਥਾ ਕੀਰਤਨ ਕਰਨਗੇ ਤਾਂ ਹੋ ਸਕਦਾ ਇੱਥੋਂ ਦੈਂਤ ਭੱਜ ਜਾਵੇ ਤੇ ਆਪਣਾ ਸ਼ਹਿਰ ਫੇਰ ਵਸ ਜਾਵੇ, ਤੇ ਨਾ ਇਹ ਇਸ ਤਰ੍ਹਾਂ ਕਰਕੇ ਆਪਾਂ ਦੇ ਦਿਓ ਤੇ ਆਪੇ ਦੈਂਤ ਇਹਨਾਂ ਨੂੰ ਮਾਰ ਦੂਗਾ, ਖੇੜਾ ਖਤਮ ਹੋਊਗਾ, ਜਾਂ ਫਿਰ ਦੈਂਤ ਨੂੰ ਇਹ ਮਾਰ ਦੇਣਗੇ, ਭਜਾ ਦੇਣਗੇ ਤੇ ਆਪਣਾ ਇੱਥੇ ਨੇੜੇ ਸ਼ਹਿਰ ਵਸਦਾ ਹੋ ਜਾਊਗਾ। ਇਸ ਤਰ੍ਹਾਂ ਕਰਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਦੇਤੀ। ਸਤਿਗੁਰੂ ਜੀ ਨੇ ਰਜਿਸਟਰੀ ਕਰਾਈ ਸਾਧ ਸੰਗਤ ਉਸ ਵੇਲੇ ਰਜਿਸਟਰੀ। ਜਦੋਂ ਸਤਿਗੁਰੂ ਜੀ ਕੀਰਤਨ ਕੀਰਤ ਕਰਨ ਲੱਗੇ ਨਾ, ਕੀਰਤਨ ਤੇ ਕਥਾ ਵਿਚਾਰ ਤੇ ਬਾਣੀ ਉਪਦੇਸ਼ ਕਰਨ ਲੱਗੇ ਸੰਗਤਾਂ ਨੂੰ, ਮਾਖੋਵਾਲ ਦੈਂਤ ਹੱਥ ਬੰਨ੍ਹ ਕੇ ਸਤਿਗੁਰੂ ਦੇ ਚਰਨਾਂ 'ਚ ਆ ਕੇ ਖੜ੍ਹ ਗਿਆ। ਕਹਿੰਦਾ, ਮਹਾਰਾਜ ਮੇਰੇ ਤੇ ਤਾਂ ਬਾਲ ਬੱਚੇ ਆ, ਮੈਂ ਤੇ ਟੱਬਰ ਪਾਲਦਾ, ਤੁਸੀਂ ਹੁਣ ਇੱਥੇ ਆ ਗਏ, ਫਿਰ ਮੈਂ ਤਾਂ ਇੱਥੇ ਭੁੱਖਾ ਮਰਨ ਲੱਗ ਗਿਆ ਜਦੋਂ ਦੇ ਤੁਸੀਂ ਆਏ ਆ, ਹੁਣ ਮੈਂ ਕੀ ਕਰਾਂ? ਸਤਿਗੁਰੂ ਜੀ ਕਹਿੰਦੇ, ਇਉਂ ਕਰ, ਇੱਥੋਂ ਚੱਕ ਆਪਦਾ ਬਾਲ ਬੱਚਾ ਤੇ ਸਾਰਾ ਸਰਹੰਦ ਚਲਿਆ ਜਾ, ਸਰਹੰਦ ਪਹੁੰਚ ਜਾ, ਉੱਥੇ ਬਹੁਤ ਬਿੱਲੀ ਪਾਪ ਹੁੰਦਾ। ਉਹ ਜਿਹੜਾ ਰਾਜਾ ਬੜਾ ਧਾਕੜ ਰਾਜਾ, ਪਾਪ ਕਰਦਾ, ਉਹ ਜ਼ੁਲਮ ਕਰਦਾ, ਉੱਥੇ ਬਹੁਤ ਬਿੱਲੀ ਪਾਪ ਹੁੰਦੇ, ਜਾ ਉੱਥੇ ਤੇਰਾ ਨਿਰਵਾਹ ਹੋ ਜੂ। ਇੱਥੋਂ ਕੱਢ ਕੇ ਸਤਿਗੁਰੂ ਨੇ ਦੈਂਤ ਨੂੰ ਤੇ ਸਰਹੰਦ ਵਾੜਤਾ। ਸਾਧ ਸੰਗਤ, ਇਸ ਤਰ੍ਹਾਂ ਸਤਿਗੁਰੂ ਜੀ ਨੇ ਧਰਤੀ ਲਈ ਉੱਥੇ। ਫਿਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਉਪਦੇਸ਼ ਕਰਿਆ ਸੰਗਤਾਂ ਦੇ ਨਾਲ, ਉੱਥੇ ਬਹੁਤ ਚਿਰ ਰਹਿ ਕੇ ਫਿਰ ਉਹ ਧਰਤੀ 'ਤੇ ਨਿਉ ਰੱਖ ਕੇ ਉੱਥੇ ਅੰਨਾ ਕੇਸਗੜ੍ਹ ਗੁਰਦੁਆਰਾ ਸਾਹਿਬ ਆਨੰਦਗੜ੍ਹ ਕਿਲ੍ਹੇ ਦੀ ਨੀਂਹ ਰੱਖੀ। ਉਹ ਰੱਖ ਕੇ ਤੇ ਫਿਰ ਉੱਥੇ ਇੱਕ ਘਰ ਪਾਇਆ ਆਪਦਾ, ਜਿੱਥੇ ਸਤਿਗੁਰੂ ਜੀ ਨੇ ਰਹਿਣਾ ਸੀ। ਫਿਰ ਮਾਤਾ ਗੁਜਰ ਕੌਰ ਨੂੰ, ਮਾਮਾ ਕਿਰਪਾਲ ਚੰਦ ਨੂੰ ਤੇ ਮਾਤਾ ਗੁਜਰੀ ਜੀ ਨੂੰ ਸੁਨੇਹਾ ਘੱਲਤਾ ਵੀ ਆ ਕੇ ਸਾਹਿਬਜ਼ਾਦੇ ਨੂੰ ਲੈ ਕੇ ਇੱਥੇ ਆ ਜਾਓ ਆਨੰਦਪੁਰ ਸਾਹਿਬ। ਸਤਿਗੁਰੂ ਜੀ ਪੰਜ ਛੇ ਸਾਲ ਦੇ ਸੀ ਜਦੋਂ ਆਨੰਦਪੁਰ ਸਾਹਿਬ ਆਏ ਆ।
ਸਾਧ ਸੰਗਤ, ਇੱਥੇ ਆ ਕੇ ਸਤਿਗੁਰੂ ਜੀ ਨੇ ਛੋਟੀ ਉਮਰ 'ਚ ਅਨੇਕਾਂ ਪ੍ਰਕਾਰ ਦੇ ਕੌਤਕ ਕਰੇ। ਅਨੰਦਪੁਰ ਸਾਹਿਬ ਤੋਂ ਆ ਕੇ ਪਾਉਂਟਾ ਸਾਹਿਬ ਵਸਾਇਆ। ਪਾਉਂਟਾ ਸਾਹਿਬ ਉੱਥੇ ਕਵੀ ਤਿਆਰ ਕਰੇ, ਕਥਾ ਵਿਚਾਰ ਕਰਨ ਵਾਲੇ ਸਿੰਘ ਤਿਆਰ ਕਰੇ। ਭਾਈ ਨੰਦ ਲਾਲ ਜੀ ਨੂੰ ਉਪਦੇਸ਼ ਦਿੱਤੇ ਉੱਥੇ ਹੀ। ਉੱਥੇ ਹੀ ਭਗਾਣੀ ਦਾ ਪਹਿਲਾ ਯੁੱਧ ਹੋਇਆ। ਪਹਿਲੇ ਯੁੱਧ ਦੇ ਵਿੱਚ ਰਾਜਿਆਂ ਨੂੰ ਹਾਰ ਦਿੱਤੀ, ਰਾਜੇ ਗੀਰੀ ਹੋ ਕੇ ਭੱਜ ਗਏ। ਸਤਿਗੁਰੂ ਦੀ ਬਹੁਤ ਛੋਟੀ ਉਮਰ ਸੀ, ਸਤਾਰਾਂ ਅਠਾਰਾਂ ਸਾਲ, ਅਠਾਰਾਂ ਵੀਹ ਸਾਲ ਦੀ ਉਮਰ ਸੀ ਸਤਿਗੁਰੂ ਜੀ ਦੀ ਉਸ ਟਾਈਮ। ਕਿੰਨੇ ਨਿਰਭੈ ਯੋਧੇ ਸੀ, ਅਕਾਲ ਪੁਰਖ ਦਾ ਰੂਪ ਸੀ ਵਾਹਿਗੁਰੂ। ਅਤੇ ਜਿੰਨੇ ਉਸ ਟਾਈਮ ਦੇ ਸਿੱਖ ਯੋਧੇ ਹੋਣਗੇ, ਕਰਮਾਂ ਵਾਲੇ ਹੋਣਗੇ, ਜਿਨ੍ਹਾਂ ਨੇ ਸਤਿਗੁਰੂ ਜੀ ਦੇ ਦਰਸ਼ਨ ਕਰੇ ਹੋਣਗੇ ਉਸ ਜਗ੍ਹਾ 'ਤੇ ਅਨੰਦਪੁਰ ਸਾਹਿਬ। ਕਿੰਨੇ ਕੌਤਕ ਕਰੇ ਹੋਣਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ। ਫਿਰ ਅੰਮ੍ਰਿਤ ਉੱਥੇ ਛਕਾਇਆ। ਸਵਾ ਲੱਖ ਸੇ ਏਕ ਲੜਾਊਂ ਤਵੇ ਗੁਰੂ ਗੋਬਿੰਦ ਸਿੰਘ ਨਾਮ ਕਹਾਊਂ। ਉੱਥੇ ਕਿਹਾ ਸੀ ਅਨੰਦਪੁਰ ਸਾਹਿਬ ਵੀ ਇਹੋ ਜਿਹੇ ਖਾਲਸੇ ਸਾਜੂਗਾ ਜਿਹੜੇ ਸਵਾ ਲੱਖ ਨਾਲ ਇੱਕ ਲੜੂਗਾ। ਅਤੇ ਚਮਕੌਰ ਦੀ ਗੜ੍ਹੀ ਦੇ ਵਿੱਚ ਲੜਾ ਕੇ ਵੀ ਦਿਖਾਇਆ ਸਾਧ ਸੰਗਤ, ਪੰਜਾਂ ਦਾ ਜੱਥਾ ਘੱਲਦੇ ਹੁੰਦੇ ਸੀ ਦਸ ਲੱਖ ਫੌਜ ਦੇ ਮਗਰ। ਹਾਂ, ਇਸ ਤਰ੍ਹਾਂ ਸਾਧ ਸੰਗਤ ਸਤਿਗੁਰਾਂ ਤੇ ਆਪਦੇ ਪੂਰੇ ਕਰੇ ਆ ਕੌਤਕ ਦੀ। ਉਹ ਪੰਡਤ ਆ ਗਏ, ਪੰਡਤਾਂ ਨੂੰ ਸਤਿਗੁਰੂ ਜੀ ਕਹਿਣ ਲੱਗੇ, ਤੇਗ ਬਹਾਦਰ ਮਹਾਰਾਜ ਬਹਿ ਜਾਓ ਵੀ ਜਾ ਜਾ ਕੇ ਤੁਸੀਂ ਔਰੰਗਜ਼ੇਬ ਨੂੰ ਕਹਿ ਦਿਓ ਵੀ ਸਾਡੇ ਗੁਰੂ ਨੂੰ, ਗੁਰੂ ਤੇਗ ਬਹਾਦਰ ਨੂੰ ਤੁਸੀਂ ਮੁਸਲਮਾਨ ਬਣਾ ਲਓ, ਅਸੀਂ ਸਾਰੇ ਹੀ ਬਣ ਜਾਂਗੇ। ਕਿਤੇ ਉਹ ਸਵਾ ਮਣ ਜਨੇਊ ਪਹਿਨ ਕੇ ਹਿੰਦੂਆਂ ਦੇ ਫੇਰ ਰੋਟੀ ਖਾਂਦਾ ਹੁੰਦਾ ਸੀ। ਜਦੋਂ ਫਿਰ ਕਹਿ ਤਾ ਨਾ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਉਹਨਾਂ ਨੂੰ ਬਣਾ ਲਓ ਤੁਸੀਂ ਹਿੰਦੂ, ਅਤੇ ਹਾਂ ਬਣਾ ਲਓ ਆਪਣੇ ਮੁਸਲਮਾਨ, ਅਤੇ ਫਿਰ ਉਹ ਜ਼ੁਲਮ ਕਰਨ ਨੂੰ ਹਟ ਗਿਆ ਵੀ ਚਲੋ ਇਹ ਗੱਲ ਠੀਕ ਆ ਵੀ ਇੱਕ ਨੂੰ ਬਣਾ ਲਓ, ਇਹਨੂੰ ਹੀ ਕਰੜਾ ਕਰ ਦਿਆਂਗੇ ਅਤੇ ਸਾਰੇ ਆਪੇ ਹੀ ਬਣ ਜਾਣਗੇ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਅਤੇ ਦਸਵੇਂ ਪਾਤਸ਼ਾਹ ਖੇਡਦੇ ਖੇਡਦੇ ਆ ਕੇ ਕਹਿੰਦੇ, ਮਹਾਰਾਜ ਇਹ ਕੌਣ ਹੈ? ਕਹਿੰਦੇ ਭਾਈ ਕਸ਼ਮੀਰ ਦੇ ਪੰਡਤ ਆ, ਆਹ ਗੱਲ ਕਹਿੰਦੇ ਆ, ਕਿਸੇ ਭਲੇ ਪੁਰਸ਼ ਦੀ ਬਲੀ ਚਾਹੀਦੀ ਹੈ। ਮਹਾਰਾਜ ਕਹਿਣ ਲੱਗੇ, ਫਿਰ ਇੱਦੂ ਭਲਾ ਪੁਰਸ਼ ਤੁਹਾਡੇ ਨਾਲੋਂ ਕੌਣ ਵੱਡਾ ਹੋ ਸਕਦਾ ਜੀ, ਤੁਸੀਂ ਕਰੋ ਫਿਰ ਇਹਨਾਂ ਦੀ ਮਦਦ। ਗੁਰੂ ਗੋਬਿੰਦ ਸਿੰਘ ਜੀ ਤੋਂ ਇਹ ਗੱਲਾਂ ਸੁਣ ਕੇ ਸਤਿਗੁਰੂ ਜੀ ਬਹੁਤ ਖੁਸ਼ ਹੋਏ ਵੀ ਹੁਣ ਸਾਡੇ ਬੇਟੇ ਕੋਈ ਨਹੀਂ ਗੱਦੀ ਸੰਭਾਲ ਲੈਣਗੇ। ਜਾਓ ਮਹਾਰਾਜ ਤੁਸੀਂ ਕਰੋ ਇਹਨਾਂ ਦੀ, ਪਿਤਾ ਜੀ ਤੁਸੀਂ ਇਹਨਾਂ ਦੀ ਸਹਾਇਤਾ ਕਰੋ, ਤੁਹਾਡੇ ਜਿਹੜੇ ਦਰ 'ਤੇ ਆ ਗਿਆ ਆਪਣਾ ਫਰਜ਼ ਬਣਦਾ, ਇਹ ਗੁਰੂ ਨਾਨਕ ਦਾ ਦਰ ਹੈ। ਜਾਓ ਤੁਸੀਂ ਦਿੱਲੀ ਜਾ ਕੇ ਔਰੰਗਜ਼ੇਬ ਦੇ ਨਾਲ ਕਰੋ ਗੱਲਬਾਤ। ਸਤਿਗੁਰੂ ਜੀ ਗਏ ਦਿੱਲੀ। ਔਰੰਗਜ਼ੇਬ ਕਹਿਣ ਲੱਗਾ, ਜਾਂ ਤਾਂ ਕਰਾਮਾਤ ਦਿਖਾ ਦੇ, ਜਾਂ ਮੁਸਲਮਾਨ ਬਣ ਜਾ ਤੇ ਜਾਂ ਸ਼ਹੀਦ ਹੋ ਜਾ।
ਸਤਿਗੁਰੂ ਜੀ ਕਹਿੰਦੇ ਨਾ ਕਲਾ ਕਲਾ ਦਿਖਾਉਣੀ ਹੈ, ਨਾ ਮੁਸਲਮਾਨ ਹੋਣਾ, ਅਸੀਂ ਤਾਂ ਸਿੱਖ ਜੰਮੇ ਹਾਂ ਅਤੇ ਸਿੱਖ ਹੀ ਰਹਿਣਾ। ਬਾਦਸ਼ਾਹ ਜੰਮਿਆ ਤੂੰ ਵੀ ਸਿੱਖ ਹੀ ਹੈ, ਤੂੰ ਬਾਅਦ ਦੇ ਵਿੱਚ ਮੁਸਲਮਾਨ ਬਣਿਆ ਸੁੰਨਤ ਕਰਾ ਕੇ, ਮੁਸਲਮਾਨਾਂ ਪਹਿਰਾਵਾ ਪਾ ਕੇ ਮੁਸਲਮਾਨ ਬਣ ਗਿਆ ਤੂੰ। ਅਸੀਂ ਜੰਮੇ ਹੀ ਸਿੱਖ ਹਾਂ, ਤੂੰ ਕਿਹੜੇ ਪਾਸੇ ਫਿਰਦਾ? ਕਹਿੰਦਾ ਆਪਾਂ ਇੱਕ ਕੌਮ ਬਣਾ ਦਈਏ ਔਰੰਗਜ਼ੇਬ ਦਾ, ਕੋਈ ਲੜਾਈ ਝਗੜਾ ਨਾ ਇਸ ਦੁਨੀਆ 'ਤੇ ਹੋਇਆ ਕਰੂ, ਜਦੋਂ ਕੌਮ ਹੀ ਇੱਕ ਹੋਈ ਕਿਸੇ ਦੇ ਉਲਟ ਕੋਈ ਗੱਲ ਹੀ ਨਾ ਕਰੂਗਾ। ਮੈਂ ਤਾਂ ਇਹ ਚੀਜ਼ ਚਾਹੁੰਦਾ ਔਰੰਗਜ਼ੇਬ ਦਾ। ਸਤਿਗੁਰੂ ਕਹਿੰਦੇ ਤੂੰ ਇੱਕ ਕਰਨ ਨੂੰ ਫਿਰਦਾ, ਇੱਥੇ ਤਿੰਨ ਬਣਨਗੀਆਂ, ਹਿੰਦੂ ਮੁਸਲਮ ਸਿੱਖ। ਇਹ ਦੇਖ ਲਾ, ਫਿਰ ਤਿੰਨ ਬਣਾਈਆਂ ਮਹਾਰਾਜ ਨੇ ਅਤੇ ਸੀਸ ਦੇਤਾ। ਉਹ ਕਥਾ ਬਹੁਤ ਲੰਮੀ ਆ ਅੱਗੇ, ਜਿਹੜੀ ਸੀਸ ਵਾਲੀ ਕਥਾ ਨਾ ਵੀ ਕਿਉਂ ਦਿੱਤਾ, ਕਿਵੇਂ ਦਿੱਤਾ, ਕਿਹਨੇ ਕੱਟਿਆ, ਇਹ ਕਥਾ ਲੰਮੀ ਹੈ। ਅਤੇ ਜਦੋਂ ਸੀਸ ਕੱਟਿਆ ਸਾਧ ਸੰਗਤ, ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪੁੱਛਦੇ ਵੀ ਉੱਥੇ ਆਪਣੇ ਸਿੱਖ ਹੈ ਨਹੀਂ ਸੀ ਕੋਈ? ਉਹ ਕਹਿੰਦੇ ਵੀ ਸਾਰੇ ਕੋਈ ਦਾੜ੍ਹੀ ਕੱਟੇ ਵਾਲਾ ਖੜ੍ਹੇ, ਕੋਈ ਸਿਰ ਮੁੰਨੇ ਵਾਲਾ ਖੜ੍ਹੇ, ਸਾਰੇ ਹੀ ਖੜ੍ਹੇ ਸੀ, ਪਤਾ ਲੱਗਦਾ ਨਹੀਂ ਸੀ। ਉਹ ਕਹਿੰਦੇ ਚੰਗਾ ਫਿਰ ਇਹੋ ਜਿਹਾ ਖਾਲਸਾ ਸਾਜਾਂਗੇ ਜਿਹੜਾ ਕਰੋੜਾਂ 'ਚੋਂ ਖੜ੍ਹਾ ਤੁਹਾਨੂੰ ਦਿਸਿਆ ਕਰੂ ਵੀ ਹੋ ਖੜ੍ਹਾ ਸਾਡਾ ਖਾਲਸਾ। ਫਿਰ ਅੰਮ੍ਰਿਤ ਮਹਾਰਾਜ ਨੇ ਤਾਂ ਛਕਾਇਆ ਸੀ। ਅਤੇ ਇੱਕ ਲੋਕ ਡਰਦੇ ਬਹੁਤ ਸੀ ਉਦੋਂ ਇਹਨਾਂ ਪਾਜੀਆਂ ਤੋਂ, ਪਠਾਣਾਂ ਤੋਂ, ਕਿਉਂਕਿ ਲੁੱਟ ਲੱਟ ਲੈਂਦੇ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹਨਾਂ ਦਾ ਜਿਹੜੇ ਨਿਰਭੈ ਕਰੇ ਆ। ਸਤਿਗੁਰੂ ਕਹਿੰਦੇ ਬਾਣੀ ਪੜ੍ਹਿਆ ਕਰੋ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਆਇਆ ਕਰੋ, ਕਰਦੇ ਟੋਲੀਆਂ ਦੇ ਵਿੱਚ ਜਾਇਆ ਕਰੋ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲੇ ਆਉਂਦੀਆਂ ਸੀ ਨਾ ਸੰਗਤਾਂ ਦੂਰ ਨੇੜੇ ਦੀਆਂ, ਅਤੇ ਉਦੋਂ ਨਾਮ ਹੀ ਜਪਦੀਆਂ ਆਉਂਦੀਆਂ ਸੀ, ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ, ਬੋਲੇ ਸੋ ਨਿਹਾਲ, ਐਂ ਜੈਕਾਰੇ ਛੱਡਦੀਆਂ ਆਉਂਦੀਆਂ ਹੁੰਦੀਆਂ ਸੀ। ਜਿਹੜਾ ਬੰਦਾ ਜੈਕਾਰੇ ਛੱਡਦਾ ਉਹ ਨਿਰਭੈ ਹੋ ਜਾਂਦਾ। ਜਦੋਂ ਬਾਣੀ ਪੜ੍ਹਦੇ ਉਹ ਵੀ ਨਿਰਭੈ ਹੋ ਜਾਂਦਾ। ਸਤਿਗੁਰੂ ਕਹਿੰਦੇ ਕਿਸੇ ਤੋਂ ਡਰਨਾ ਨਹੀਂ, ਇਕੱਠੇ ਹੋਇਆ ਕਰੋ, ਸੋਟੀਆਂ ਰੱਖਿਆ ਕਰੋ ਸੋਟੀਆਂ ਕੋਲੇ। ਜਦੋਂ ਤੁਹਾਨੂੰ ਕੋਈ ਮਿਲੇ ਨਾ ਇੱਕ ਦੋ ਚਾਰ ਜਾਣੇ, ਤੇ ਸੋਟੀਆਂ ਨਾਲ ਬੰਦੇ ਬਣਾ ਦਿਆ ਕਰੋ। ਤੁਹਾਨੂੰ ਕੋਈ ਘੇਰੂ ਨਹੀਂ, ਤੁਹਾਡਾ ਅੱਗਾ ਨਹੀਂ ਘੇਰੂ ਕੋਈ ਨਹੀਂ। ਇਹੋ ਜਿਹਾ ਟਾਈਮ ਵੀ ਆਊ, ਤੁਹਾਨੂੰ ਤਲਵਾਰਾਂ ਪਹਿਨਾ ਦਿਆਂਗੇ। ਫਿਰ ਇਹ ਤਲਵਾਰ ਰੱਖਿਆ ਕਰੋ ਕੋਲੇ ਤਿੰਨ ਫੁੱਟੀ ਵੱਡੀ, ਤੁਹਾਡੇ ਕੋਈ ਨੇੜੇ ਨਹੀਂ ਲੱਗੂ। ਤਾਂ ਅੰਮ੍ਰਿਤ ਛਕਾਇਆ ਸੀ ਮਹਾਰਾਜ ਨੇ। ਫਿਰ ਜੋ ਸਿੰਘ ਤਲਵਾਰਾਂ ਸਜਾ ਕੇ ਤੇ ਦਮਾਲੇ ਸਜਾ ਕੇ ਤੇ ਆਉਣ ਲੱਗ ਗਏ ਨਾ ਚੋਲੇ ਪਾ ਕੇ, ਤੇ ਫਿਰ ਉਹੀ ਜਿਹੜੇ ਪਠਾਣ ਸੀ ਥਰ ਥਰ ਕੰਬਦੇ ਸੀਗੇ ਸਿੰਘਾਂ ਤੋਂ। ਸਿੰਘ ਵੀ ਝਟਕਾਉਣ ਲੱਗੇ ਮਿੰਟ ਲਾਉਂਦੇ। ਅੱਜ ਵੀ ਕਈਆਂ ਦੇ ਗੁੱਟ ਵੱਢੇ ਆ ਪੁਲਿਸ ਪਲਸ ਵਾਲਿਆਂ ਦੇ। ਇਹ ਸਤਿਗੁਰ ਦਾ ਪਾਣੀ ਇਹੋ ਜਿਹੀ ਚਾੜੀ ਆ ਅੰਮ੍ਰਿਤ ਛਕਾ ਕੇ। ਜਿਵੇਂ ਅਬਦਾਲੀ ਕਹਿੰਦਾ ਸੀ ਇਹ ਪਤਾ ਨਹੀਂ ਕੀ ਖਾਂਦੇ ਆ, ਪਤਾ ਨਹੀਂ ਇਹ ਕੀ ਪੀਂਦੇ ਆ, ਉਹਨੂੰ ਕੋਈ ਅੰਮ੍ਰਿਤ ਕਹਿੰਦੇ ਆ ਇਹ।
ਦਰਗਾਹ ਦੀ ਬਾਣੀ ਆ ਇਹ, ਅਤੇ ਉਹਦੇ ਨਾਲ ਨਿਰਭੈ ਹੋ ਜਾਂਦੇ ਆ। ਹਰਿਮੰਦਰ ਸਾਹਿਬ ਇਹਨਾਂ ਦਾ ਉੱਥੇ ਮੱਥਾ ਟੇਕਦੇ ਅਤੇ ਸਰੋਵਰ 'ਚ ਨਹਾ ਲੈਂਦੇ ਆ, ਉੱਥੋਂ ਇਹ ਅੰਮ੍ਰਿਤ ਛਕ ਲੈਂਦੇ ਆ, ਫਿਰ ਪਤਾ ਨਹੀਂ ਫੇਰ ਉੱਭਰ ਆਉਂਦੇ ਆ। ਇਹ ਤਾਂ ਮੁੱਕਦੇ ਹੀ ਨਹੀਂ, ਮਾਰ ਮਾਰ ਵੀ ਲੜਾਈਆਂ ਕਰ ਕਰ ਵੀ ਥੱਕ ਗਏ, ਇਹ ਨਹੀਂ ਥੱਕੇ। ਇਉਂ ਕਹਿੰਦਾ ਹੁੰਦਾ ਸੀ ਅਬਦਾਲੀ। ਐਸੀ ਕੌਮ ਸਾਜਤੀ, ਗਰੀਬ ਲੋਕ, ਤੱਕੜੀਆਂ ਵਾਲੇ, ਦਿਹਾੜੀ ਕਰਨ ਵਾਲੇ, ਕੰਮ ਵਾਲੇ ਜ਼ਿਮੀਂਦਾਰ ਲੋਕ, ਛੋਟੀਆਂ ਐਸੀ ਭਾਈ ਵਾਲੇ ਲੋਕ, ਸਾਰੇ ਇਕੱਠੇ ਕਰਤੇ ਅਤੇ ਇੱਕੋ ਹੀ ਲੰਗਰ ਬਣਾਤਾ। ਲੰਗਰ ਤਾਂ ਤੀਜੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਨੇ ਵੀ ਬਣਾਤਾ ਸੀ, ਗੁਰੂ ਨਾਨਕ ਦੇਵ ਜੀ ਨੇ ਵੀ ਬਣਾਤਾ ਸੀ। ਪੰਗਤ ਦੇ ਵਿੱਚ ਬਿਠਾਤੇ ਸਾਰੇ ਰਾਜੇ ਰੰਕ ਸਭ ਇੱਕ ਥਾਂ ਬਹਿ ਕੇ ਛਕਦੇ ਸੀ। ਇੱਕੋ ਹੀ ਭਾਂਡੇ ਮਾਂਜ ਕੇ ਇੱਕੋ ਥਾਂ ਹੀ ਰੱਖਣੇ, ਇੱਕੋ ਥਾਂ ਹੀ ਪ੍ਰਸ਼ਾਦਾ ਛਕਾਉਣਾ। ਇਹ ਹੈ ਗੁਰੂ ਨਾਨਕ ਦੀ ਬਾਣੀ ਦਾ ਅਸਰ, ਅੱਜ ਵੀ ਉਵੇਂ ਹੀ ਚੱਲਦਾ। ਸਾਧ ਸੰਗਤ, ਅਨੰਦਪੁਰ ਸਾਹਿਬ ਦੇ ਵਿੱਚ ਸਤਿਗੁਰੂ ਜੀ ਵੇਲੇ ਬਹੁਤ ਗਹਿਮਾ ਗਹਿਮ ਹੁੰਦੀ ਹੁੰਦੀ ਸੀ, ਬਾਜ਼ਾਰ ਬੜੇ ਸਜਦੇ ਸੀ, ਜਿਹਦੇ ਵਿੱਚ ਪ੍ਰਸ਼ਾਦੀ ਹਾਥੀ ਘੁੰਮਦਾ ਹੁੰਦਾ ਸੀ। ਸਿੰਘ ਸ਼ਿਕਾਰ ਖੇਡਣ ਜਾਂਦੇ ਹੁੰਦੇ ਸੀ ਵਿੱਚ ਦੀ ਲੰਘ ਕੇ ਹਾਥੀਆਂ 'ਤੇ, ਅਤੇ ਸੰਗਤ ਖੜ੍ਹੀ ਸਤਿਗੁਰੂ ਜੀ ਨੂੰ ਉਡੀਕਦੀ ਹੁੰਦੀ ਸੀ ਵੀ ਕਦੋਂ ਲੰਘਣਗੇ ਸ਼ਿਕਾਰ ਖੇਡਣ। ਅਤੇ ਦੀਪਮਾਲਾ ਜਦੋਂ ਸਤਿਗੁਰੂ ਜੀ ਜਾ ਕੇ ਨਾ ਕਿਸੇ ਪਾਸੋਂ ਆਉਂਦੇ ਸੀ ਫੇਰ ਮੁੜ ਕੇ ਅਨੰਦਪੁਰ ਸਾਹਿਬ, 'ਤੇ ਦੀਪਮਾਲਾ ਕਰਦੇ ਹੁੰਦੀ ਸੀ ਦੁਨੀਆ। ਉਸ ਧਰਤੀ ਦੇ, ਅਨੰਦਪੁਰ ਸਾਹਿਬ ਦੀ ਧਰਤੀ 'ਤੇ ਨਮਸਕਾਰ ਕਰਨ ਨੂੰ ਬੰਦੇ ਨੂੰ ਟਾਈਮ ਮਿਲ ਜੇ ਨਾ, ਉੱਥੇ ਜਾ ਕੇ ਨਮਸਕਾਰ ਕਰੇ ਤੇ ਬਹੁਤ ਵੱਡੇ ਭਾਗ ਬਣ ਜਾਂਦੇ ਆ। ਅਤੇ ਜਿਨ੍ਹਾਂ ਨੂੰ ਅਨੰਦਪੁਰ ਸਾਹਿਬ ਲੰਗਰ ਲਾਉਣ ਦੀ ਸੇਵਾ ਮਿਲ ਗਈ, ਐਦੂੰ ਵੱਡੀ ਸੇਵਾ ਹੋਰ ਦੁਨੀਆ 'ਤੇ ਕੀ ਆ? ਨਾ ਤਾਂ ਐਦੂੰ ਵੱਡਾ ਕੋਈ ਲੰਗਰ ਹੈ, ਨਾ ਐਦੂੰ ਵੱਡਾ ਕੋਈ ਗੁਰੂ ਨਾਨਕ ਦੇ ਦਰ ਤੋਂ ਵੱਡਾ ਕੋਈ ਦਰ ਹੈ। ਅਤੇ ਲੰਗਰ ਫਿਰ ਜਿਹਦੇ ਉੱਥੇ ਆਪਾਂ ਨੂੰ ਸੇਵਾ ਮਿਲ ਜੇ ਲੰਗਰ ਲਾਉਣ ਦੀ, ਅਤੇ ਕਿੱਡੇ ਉੱਚੇ ਭਾਗ ਹੋਣਗੇ, ਕਿਵੇਂ ਤਸਵੀਰਾਂ ਖਿੱਚਦੇ ਹੋਣਗੇ ਗੁਰੂ ਨਾਨਕ ਜਦੋਂ ਜਾਵਾਂਗੇ ਨਾ ਸੱਚਖੰਡ ਇੱਥੋਂ ਸਰੀਰ ਨੂੰ ਛੱਡ ਕੇ, ਅਤੇ ਅੱਗੇ ਲੈਣ ਆਉਣਗੇ ਸਤਿਗੁਰ ਵੀ ਇਹ ਮੇਰੇ ਸਿੱਖ ਆ, ਸਿੰਘ ਆ ਮੇਰੇ, ਜਿਨ੍ਹਾਂ ਨੇ ਲੰਗਰ ਲਾਏ ਸੀ ਉੱਥੇ ਅਨੰਦਪੁਰ ਸਾਹਿਬ। ਗਰੀਬ ਗੁਰਬੇ ਨੂੰ ਛਕਾਉਂਦੇ ਸੀ, ਕਿਸੇ ਨੂੰ ਮੰਦਾ ਨਹੀਂ ਬੋਲਣਾ। ਪੰਜ ਦਿਨ ਸਾਧ ਸੰਗਤ ਤਾਂ ਆ ਜਾਓ ਆ ਜਾਓ ਆ ਜਾਓ ਕਰਦੇ ਰਹਿੰਦੇ ਆ ਵੀ ਸਾਰੀ ਸੰਗਤ ਆ ਜਾਓ, ਪੰਡਾਲ ਭਰਿਆ ਹੀ ਰਹੇ। ਕਿਸੇ ਨੂੰ ਮੰਦਾ ਸ਼ਲੋਕ ਨਹੀਂ ਬੋਲਦੇ ਪੰਜ ਦਿਨ ਕਿਸੇ ਨੂੰ ਵੀ। ਜਦੋਂ ਨੇਜਾਬਾਜ਼ੀ ਹੋ ਜਾਂਦੀ ਹੈ ਨਾ, ਉਦੋਂ ਸਤਿਗੁਰੂ ਜੀ ਆਪਦੇ ਚਲੇ ਜਾਂਦੇ ਆ ਸੱਚਖੰਡ, ਅਤੇ ਲੋਕ ਉਦੋਂ ਹੀ ਲੱਗ ਜਾਂਦੇ ਆ ਵੱਡੂ ਖਾਊ ਵੱਡੂ ਖਾਣ, ਚੱਲੀਏ ਪਿੰਡਾਂ ਨੂੰ, ਚੱਲੀਏ ਪਿੰਡਾਂ ਨੂੰ। ਜਿਵੇਂ ਮਹਾਰਾਜ ਨੇ ਕਿਹਾ ਸੀ ਨਾ, ਧਰਤੀ ਅਨੰਦਪੁਰ ਦੀ ਕੁੜੀ ਦਾ ਰੂਪ ਧਾਰ ਕੇ ਮੂਹਰੇ ਖੜ੍ਹ ਗਈ, ਤੋਂ ਕਿਲ੍ਹਾ ਛੱਡਿਆ ਅਨੰਦਪੁਰ ਦਾ ਮਹਾਰਾਜ ਜੀ ਨੇ। ਸਤਿਗੁਰੂ ਜੀ ਤੋਂ ਕਹਿਣ ਲੱਗਿਆ, ਬਸਦੀ ਨੇ ਅਨੰਦਪੁਰ ਗਏ, ਅਸੀਂ ਮੁੜ ਕੇ ਆਉਣਾ ਨਹੀਂ।
ਤੇ ਧਰਤੀ ਮੂਹਰੇ ਖੜ੍ਹ ਗਈ ਅਨੰਦਪੁਰ ਸਾਹਿਬ ਦੀ। ਕਹਿੰਦੇ ਮਹਾਰਾਜ ਇਹ ਕੀ ਗੱਲ ਕਹੀ ਤੁਸੀਂ ਵੀ ਤੁਸੀਂ ਕਿਉਂ ਨਹੀਂ ਆਉਣਾ ਮੁੜ ਕੇ? ਸਤਿਗੁਰੂ ਕਹਿੰਦੇ ਬਚਨ ਤਾਂ ਗਿਆ ਹੋ, ਹੁਣ ਹੁਣ ਤੈਨੂੰ ਇੱਕ ਵਰ ਦਿੰਦੇ ਹਾਂ ਅਸੀਂ, ਹੋਲਾ ਮਹੱਲਾ ਹੋਇਆ ਕਰੂ ਆਪਣੇ ਸਿੰਘਾਂ ਦਾ ਇੱਥੇ ਤੇ ਸਾਡਾ, ਤੇ ਪੰਜ ਦਿਨ ਅਸੀਂ ਇੱਥੇ ਹਾਜ਼ਰ ਰਿਹਾ ਕਰਾਂਗੇ, ਪੰਜ ਦਿਨ, ਤੇ ਦਰਸ਼ਨ ਸਾਡੇ ਕਰ ਲਿਆ ਕਰੋ ਸੰਗਤ ਚੋਂ, ਲੰਗਰਾਂ ਚੋਂ, ਬਾਣੀ ਚੋਂ, ਸਾਡੇ ਸਿੰਘਾਂ ਚੋਂ, ਅਸੀਂ ਇੱਥੇ ਹੋਇਆ ਕਰਾਂਗੇ। ਤੇ ਪੰਜ ਦਿਨ ਕੋਈ ਸਾਧ ਸੰਗ ਅੱਖ 'ਚ ਪਾਇਆ ਨਹੀਂ ਰੜਕਦਾ, ਵਾਹਿਗੁਰੂ ਵਾਹਿਗੁਰੂ ਹੀ ਕਰਦੇ ਆ। ਆ ਜਾਓ ਸੰਗਤੇ ਛਕ ਲਓ, ਆ ਜਾਓ ਸੰਗਤੇ, ਸੰਗਤ ਵੀ ਛਕ ਛਕ ਪ੍ਰਸੰਨ ਹੋ ਹੋ ਤੁਰੀ ਜਾਂਦੀ ਆ, ਪੈਸੇ ਵੀ ਦਿੰਦੀ ਆ ਲੰਗਰਾਂ ਵਾਸਤੇ। ਇਹ ਸਤਿਗੁਰੂ ਜੀ ਦਾ ਪ੍ਰਤਾਪ ਆ ਸਾਧ ਸੰਗਤ, ਪ੍ਰਤਾਪ। ਤੇ ਉੱਥੇ ਜਦੋਂ ਫਿਰ ਏਡੇ ਏਡੇ ਆਪਾਂ ਲੰਗਰ ਲਾਉਣ ਤੇ ਕਿਉਂ ਨਹੀਂ ਸਤਿਗੁਰੂ ਜੀ ਫੋਟੋਆਂ ਖਿੱਚ ਕੇ ਤੇ ਆਪਣੀਆਂ ਦਰਗਾਹ 'ਚ ਲਾਉਣਗੇ? ਜਿਹੜੇ ਦਾਨ ਕਰਦੇ ਆ ਪਿੰਡ ਦੇ ਵਿੱਚੋਂ, ਸੱਤ ਦਿਨ ਉਗਰਾਹੀ ਇਸੇ ਕਰਕੇ ਕਰਦੇ ਆ ਵੀ ਇਕੱਲੇ ਇਕੱਲੇ ਘਰ ਦਾ ਪੁੰਨ ਦਾਨ ਹੋ ਜੇ। ਗਰੀਬਾਂ ਘਰਾਂ ਤੋਂ ਵੀ ਪਾਈਆ ਪਾਈਆ ਆਟਾ ਲੈ ਕੇ ਜਾਂਦੇ ਹਾਂ ਅਸੀਂ, ਛੋਟੇ ਛੋਟੇ ਬੱਚੇ ਲੈ ਕੇ ਆਉਂਦੇ ਆ ਚੌਲਾਂ ਕੌਲੀਆਂ 'ਚ ਪਾ ਪਾ ਕੇ ਚੌਲ, ਉਹਨਾਂ ਨਾਲ ਲੰਗਰ ਲੱਗਦੇ ਆ। ਹਾਂ, ਸਾਧ ਸੰਗਤ ਦਾਨ ਥੋੜ੍ਹੇ 'ਚੋਂ ਥੋੜ੍ਹਾ ਵੀ, ਬਹੁਤੇ ਬਹੁਤਾ ਵੀ ਹੈ। ਉੱਚਾ ਦਰ ਬਾਬੇ ਨਾਨਕ ਦਾ ਤੇ ਉੱਚਾ ਲੰਗਰ ਬਾਬੇ, ਵੱਡਾ ਸਭ ਤੋਂ ਵੱਡਾ ਲੰਗਰ ਬਾਬੇ ਨਾਨਕ ਦਾ। ਐਦੂ ਵੱਡਾ ਦੁਨੀਆ ਦੇ ਉੱਤੇ ਕੋਈ ਲੰਗਰ ਹੀ ਹੈ ਨਹੀਂ, ਨਿਗਾਹ ਮਾਰ ਕੇ ਦੇਖ ਲਓ, ਹੈਗਾ ਕੋਈ? ਜਿਹੜੇ ਇੱਥੇ ਦਾਨ ਪੁੰਨ ਕਰਦੇ ਆ ਉਹ ਸਿੱਧੇ ਸੁਰਗਾਂ ਨੂੰ ਜਾਂਦੇ ਆ। ਫਿਰ ਤੁਹਾਨੂੰ ਕੱਲ੍ਹ ਹਿਸਟਰੀ ਸੁਣਾਈ ਸੀ ਅਨੰਦਪੁਰ ਸਾਹਿਬ ਦੀ, ਵਿੱਚ ਰਹਿ ਗਈ ਹੋਊਗੀ। ਇੱਕ ਮਾਤਾ ਸੀ, ਉਹ ਬਹੁਤ ਬੈੜੀ ਸੀ ਤੇ ਆਪਦੇ ਘਰ ਵਾਲੇ ਨੂੰ ਬਹੁਤ ਘੂਰਦੀ ਸੀ, ਅਨੰਦਪੁਰ ਜਾਣ ਤੋਂ ਵੀ ਤੇ ਦਾਨ ਪੁੰਨ ਕਰਨ ਤੋਂ ਵੀ ਬਹੁਤ ਰੋਕਦੀ ਸੀ। ਉੱਧਰੋਂ ਅਨੰਦਪੁਰ ਰਸਤਾਂ ਇਕੱਠੀਆਂ ਕਰਨ ਵਾਲੇ ਆ ਗਏ ਤੇ ਉਹ ਬਾਈ ਕਿਸੇ ਦੇ ਘਰੇ ਬੈਠਾ ਸੀਗਾ ਉਦੋਂ। ਉਹ ਕਹਿੰਦਾ ਯਾਰ ਬਾਈ ਦੇਈਂ ਪੰਜ ਰੁਪਈਏ, ਇੱਥੋਂ ਪਾ ਦੇ ਆਟਾ ਆਪਦੇ ਘਰੋਂ, ਜਦੋਂ ਮੇਰੇ ਘਰ ਵਾਲੀ ਆ ਗੋਹਾ ਗਾਹਾ ਪੱਥਣ ਗਈ ਹੋਈ, ਮੈਂ ਤੈਨੂੰ ਪੈਸੇ ਵੀ ਲਿਆ ਦੂੰ ਤੇ ਆਟਾ ਵੀ ਲਿਆ ਦੂੰ, ਇੱਥੋਂ ਪਾ ਦੇ ਯਾਰ, ਉਹ ਘਰੋਂ ਨਹੀਂ ਦੇਣ ਦਿੰਦੀ, ਮੇਰੇ ਗਲ ਪਊ। ਉਹਨੇ ਉੱਥੋਂ ਦੇਤਾ। ਸਤਿਗੁਰੂ ਜੀ ਨੇ ਸੋ ਸੋਚਿਆ ਵੀ ਆਪਾਂ ਭਾਈ ਇਹ ਪਰਿਵਾਰ ਨੂੰ ਭਲੇ ਕਰੀਏ, ਗੁਰੂ ਨਾਲ ਜੋੜ ਕੇ। ਸਤਿਗੁਰੂ ਜੀ ਸਾਧੂ ਦਾ ਰੂਪ ਧਾਰ ਕੇ ਉਹ ਜਨਾਨੀ ਦੇ ਘਰੇ ਜਾ ਵੜੇ। ਘਰ 'ਚ ਜਾ ਕੇ ਬਗਲੀ ਪਾ ਲਈ, ਆਟਾ ਪਾ ਲਿਆ ਤੇ ਉਹਦੇ ਸੰਦੂਕ 'ਚੋਂ ਪੈਸੇ ਚੱਕ ਕੇ ਠੀਕਰ ਕੁਛ ਥੱਲੇ ਸੁੱਟ ਤੇ। ਉਹ ਜਦੋਂ ਟਣ ਟਣ ਖੜਕੇ ਤੇ ਉੱਠ ਕੇ ਬਹਿ ਗਈ, ਦਸ ਦਾ ਦੁਪਹਿਰਾ ਸੀ। ਕਹਿੰਦੀ ਚੋਰ ਚੋਰ ਚੋਰ। ਸਤਿਗੁਰੂ ਜੀ ਕਹਿੰਦੇ ਚੁੱਪ ਕਰ ਜਾ, ਅਸੀਂ ਚੋਰ ਨਹੀਂ, ਮੈਂ ਭਗਵਾਨ ਹਾਂ। ਕਹਿੰਦੀ ਤੂੰ ਕੀ ਲੈਣਾ ਸਾਡੇ ਘਰੇ? ਉਹ ਕਹਿੰਦਾ ਉਹ ਤੇਰੇ ਘਰ ਵਾਲੇ ਨੇ ਫਲਾਨਾ ਦੇ ਘਰੋਂ ਆਟਾ ਪਾਇਆ ਤੇ ਪੈਸੇ ਦਿੱਤੇ ਆ ਸਾਨੂੰ ਅਨੰਦਪੁਰ ਨੂੰ, ਤੇ ਉਹਦਾ ਮੈਂ ਹੁਣ ਪੀਪਾ ਆਟੇ ਦਾ ਭਰਨਾ ਤੇ ਉਹਦੀ ਜੇਬ ਭਰ ਦੇਣੀ ਆ ਪੈਸਿਆਂ ਨਾਲ, ਤੇਰੇ ਹੀ ਚੱਕਣੇ ਆ।
ਕਹਿੰਦੀ, ਹੇ ਸੱਚੇ ਪਾਤਸ਼ਾਹ, ਐਂ ਕਰਦੇ ਆ ਤੁਸੀਂ? ਸਤਿਗੁਰੂ ਜੀ ਕਹਿੰਦੇ, ਹੋਰ ਅਸੀਂ ਕਾਲਜ ਪੜ੍ਹਾਉਣ ਨਹੀਂ ਜਾਣਾ ਕਿਸੇ ਨੂੰ, ਅਸੀਂ ਇਹਨਾਂ ਕੰਮਾਂ 'ਤੇ ਹੀ ਹਾਂ, ਆਪਦੇ ਸਿੱਖਾਂ ਦੇ ਕਾਰਜ ਕਰਦੇ ਹਾਂ। ਜੇ ਤੂੰ ਅਨੰਦਪੁਰ ਨਾਲ ਜੁੜ ਜਾਏਂਗੀ ਅਤੇ ਐਂ ਆਟਾ ਪਾਇਆ ਕਰੇਂਗੀ ਅਤੇ ਪੈਸੇ ਦਾਨ ਕਰਿਆ ਕਰੇਂਗੀ, ਆਈਂ ਤੇਰੇ ਭੰਡਾਰੇ ਭਰ ਜਾਣਗੇ। ਅਤੇ ਭੱਜੀ ਗਈ ਜਿੱਥੇ ਬੈਠਾ ਸੀ ਉਹ, ਭੱਜੀ ਗਈ, ਕਹਿੰਦੀ ਆ ਜਾ। ਉਹ ਕਹਿੰਦਾ ਲੈ ਵੀ ਇਹਨੂੰ ਪਤਾ ਲੱਗ ਗਿਆ ਵੀ ਇਹਨੇ ਤਾਂ ਦੇ ਤੇ, ਹੁਣ ਮੈਨੂੰ ਇੱਥੇ ਯਾਰ ਮੇਰੀ ਇੱਜ਼ਤ ਲਾਹੂ। ਉਹ ਵਿਚਾਰਾ ਡਰੇ, ਉਹ ਕਹਿੰਦੇ ਉਹ ਪੈਰ ਫੜੇ। ਉਹ ਕਹਿੰਦੀ, ਭਲਿਆ ਲੋਕਾ ਡਰ ਨਾ, ਅੱਜ ਡਰ ਨਾ, ਮੈਂ ਤੈਨੂੰ ਇੱਕ ਗੱਲ ਸੁਣਾਉਣੀ ਆ। ਕਹਿੰਦੀ, ਵਾਹਿਗੁਰੂ ਆਪਣੇ ਘਰੇ ਆਏ, ਐਂ ਕਹਿ ਕੇ ਗਏ ਆ। ਕਹਿੰਦਾ ਫਿਰ ਤੂੰ ਆਪੇ ਸਿਆਣੀ ਬਣ ਜਾ, ਆਖੇ ਲੱਗ ਜਾ। ਉਹ ਕਹਿੰਦੀ, ਅੱਜ ਤੋਂ ਮੁੜ ਕੇ ਮੈਂ ਨਹੀਂ ਕਰਦੀ। ਹੁਣ ਸਤਿਗੁਰੂ ਜੀ ਆਪਣੇ ਵੀ ਘਰੇ ਭੰਡਾਰੇ ਭਰਿਆ ਕਰਨਗੇ। ਉਹੀ ਪਰਿਵਾਰ ਨੌ ਪਰ ਨੌ ਹੋ ਗਿਆ ਅਤੇ ਦੋਨਾਂ 'ਚ ਮੇਲ ਥਵਾਕ ਵੀ ਬਣ ਗਿਆ, ਘਰੇ ਥਵਾਕ ਵੀ ਹੋ ਗਿਆ ਅਤੇ ਗੇਮਾਂ ਗੇਮ ਵੀ ਹੋਣ ਲੱਗੇ, ਬੱਚੇ ਵੀ ਖੇਡਣ ਲੱਗ ਗਏ। ਅਨੰਦਪੁਰ ਸਾਹਿਬ ਦੋਨੇ ਜੀ ਲੰਗਰਾਂ 'ਚ ਜਾਇਆ ਕਰਨ। ਇਹ ਆ ਲੰਗਰਾਂ ਦੀ ਸੇਵਾ। ਐਵੇਂ ਨਾ ਸਮਝਿਆ ਕਰੋ ਸਾਧ ਸੰਗਤ ਵੀ ਇਹ ਮੇਲਾ ਹੀ ਆ, ਮੇਲਾ ਨਹੀਂ ਹੈ, ਇਹ ਆਪਣੀ ਜ਼ਿੰਦਗੀ ਦੇ ਚਾਂਸ ਹੈ। ਜਿੰਨੇ ਆਪਾਂ ਲੰਗਰ ਲਾਤੇ ਆ ਨਾ, ਇਹ ਆਪਣੀ ਜ਼ਿੰਦਗੀ ਦੇ ਉਨੇ ਵਰ੍ਹੇ ਆਪਣੇ ਲਿਖੇ ਗਏ ਵੀ ਇੰਨਾ ਤੁਸੀਂ ਦਾਨ ਕਰਿਆ, ਇੰਨਾ ਤੁਸੀਂ ਪੁੰਨ ਕਰਿਆ, ਇੰਨਾ ਸਤਿਗੁਰੂ ਜੀ ਦੇ ਬਾਰੇ ਤੁਸੀਂ ਬੋਲੇ ਆ, ਇੰਨਾ ਕੁਛ ਤੁਸੀਂ ਕਰਿਆ, ਆਹ ਛਕਾਇਆ ਤੁਸੀਂ। ਛਕਾਉਣ ਵਾਲਿਆਂ ਨੂੰ ਮਿਲੂ, ਬ ਬਣਾਉਣ ਵਾਲਿਆਂ ਨੂੰ ਮਿਲੂ, ਰਸਤਾਂ ਇਕੱਠੀਆਂ ਕਰਨ ਵਾਲਿਆਂ ਨੂੰ ਮਿਲੂ, ਜਿਹੜੇ ਉੱਥੇ ਲੌਸਮੈਂਟਾਂ ਕਰਦੇ ਉਹਨਾਂ ਨੂੰ ਮਿਲੂ। ਇਹ ਉਹ ਕਾਰਜ ਸਤਿਗੁਰੂ ਜੀ ਉਹਨਾਂ ਦੇ ਫਿਰ ਘਰਾਂ ਦੇ ਕਰਦੇ ਆ। ਇਸ ਤਰ੍ਹਾਂ ਸਾਧ ਸੰਗਤ ਸਤਿਗੁਰੂ ਦੇ ਲੰਗਰਾਂ ਦੇ ਨਾਲ ਵੀ ਜੁੜਿਆ ਕਰੋ, ਸੰਗਤ ਸੰਗਤ ਦੇ ਨਾਲ ਵੀ ਜੁੜਿਆ ਕਰੋ, ਪੰਗਤ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕਿਆ ਕਰੋ, ਕਿਤੇ ਪਾਸੇ ਬਹਿ ਕੇ ਨਾ ਛਕਿਆ ਕਰੋ। ਮੇਰੇ ਵੀਰ, ਪੰਗਤ ਸਾਰਿਆਂ ਨਾਲੋਂ ਵੱਡੀ ਪੰਗਤ ਆ, ਮਹਾਰਾਜ ਨੇ ਪਹਿਲਾਂ ਕਿਹਾ, ਪਹਿਲਾਂ ਪੰਗਤ ਫੇਰ ਸੰਗਤ। ਕਿਉਂ? ਜਦੋਂ ਆਪਾਂ ਲੰਗਰ ਛਕ ਕੇ ਬਹਿ ਜਾਂਗੇ ਨਾ, ਫਿਰ ਆਪਾਂ ਪ੍ਰਸੰਨ ਹੋ ਜਾਂਗੇ, ਫਿਰ ਆਪਣੀ ਸੁਰਤ ਹੀ ਨਹੀਂ ਰਹੂਗੀ ਲੰਗਰ 'ਚ। ਛਕਿਆ ਹੋਊਗਾ ਫਿਰ ਆਰਾਮ ਨਾਲ ਬਹਿ ਕੇ ਸੁਣੂਗਾ ਕਥਾ ਵਿਚਾਰ। ਅਤੇ ਜੇ ਆਪਾਂ ਲੰਗਰ ਛਕਣ ਤੋਂ ਪਹਿਲਾਂ ਜਾ ਵੜੀਏ ਕਥਾ ਵਿਚਾਰ 'ਚ, ਫਿਰ ਬੰਦਾ ਐਂ ਕਰੀ ਜਾਂਦਾ, ਯਾਰ ਭੁੱਖ ਲੱਗੀ ਹੈ, ਜਾਣਾ ਰੋਟੀ ਖਾਣ ਸੀ, ਇੱਧਰੋਂ ਕਥਾ ਵੀ ਬੜੀ ਹੈ ਵਧੀਆ, ਛੱਡ ਕੇ ਉਹ ਬੰਦਾ ਵਿਚਾਲੇ ਵਿਚਾਲੇ ਹੀ ਡੁੱਬਿਆ ਰਹਿੰਦਾ। ਤਾਂ ਮਹਾਰਾਜ ਨੇ ਕਿਹਾ ਵੀ ਪਹਿਲਾਂ ਪੰਗਤ 'ਚ ਬੈਠੋ, ਫੇਰ ਸੰਗਤ 'ਚ ਆਓ। ਇਸ ਤਰ੍ਹਾਂ ਸਾਧ ਸੰਗਤ, ਇਹ ਗੁਰੂਆਂ ਦੀ ਬਾਣੀ ਹੈ, ਇਹ ਗੁਰੂਆਂ ਦੇ ਕਾਰਜ ਹੈ। ਸਤਿਗੁਰੂ ਨੇ ਅਨੰਦਪੁਰ ਸਾਹਿਬ ਦੇ ਵਿੱਚ ਆਪ ਲੰਗਰਾਂ ਦੀ ਪਰਖ ਕਰੀ ਆ ਪਹਿਲਾਂ। ਸਭ ਤੋਂ ਵਧੀਆ ਲੰਗਰ ਨੰਦ ਨੰਦ ਲਾਲ ਜੀ ਦਾ ਗਿਣਿਆ ਮਹਾਰਾਜ ਨੇ। ਜਿਹੜੇ ਆਪਾਂ ਕਹਿੰਦੇ ਨਾ ਭੋਗ ਲਵਾ ਦਿਓ, ਭੋਗ ਲਵਾ ਦਿਓ, ਇਹ ਆਪਾਂ ਅਖੰਡ ਪਾਠ ਪ੍ਰਕਾਸ਼ ਕਰਾਉਂਦੇ ਹਾਂ, ਚਾਹੇ ਲੰਗਰ ਲਾਉਂਦੇ ਹਾਂ, ਉਹਦੇ ਪਹਿਲੇ ਦਿਨ ਅਰਦਾਸ ਕਰ ਦਿਆ ਕਰੋ, ਹੇ ਸੱਚੇ ਪਾਤਸ਼ਾਹ, ਪੰਜੇ ਦਿਨ ਹੀ ਤੇਰੇ ਇਸ ਅਸਥਾਨ 'ਤੇ ਲੰਗਰ ਚੱਲਣੇ ਆ, ਆਪ ਅੰਗ ਸੰਗ ਰਹਿਣਾ, ਸੰਗਤਾਂ 'ਚ ਮੇਲ ਥਵਾਕ ਰੱਖਣਾ, ਛਕਦੇ ਛਕਾਉਂਦੇ ਰਹਿਣਾ, ਭੋਗ ਲਾ ਦਿਓ ਬਸ। ਅੱਜ ਤੁਹਾਡਾ ਲੱਗਾ ਹੋਇਆ ਭੋਗ ਪੰਜੇ ਦਿਨ ਹੀ ਚੱਲੇ, ਜਦੋਂ ਵੀ ਬਣ ਗਿਆ ਉਦੋਂ ਹੀ ਛਕਾ ਦਿਓ ਬਸ।
ਹੁਣ ਕਈ ਮਾਲ ਪੂੜੇ ਵਾਲੇ ਆਏ ਤੇ ਆਪਾਂ ਕਹਾਂਗੇ ਤੁਹਾਨੂੰ ਦਸ ਗਿਆਰਾਂ ਵਜੇ ਛਕਾਵਾਂਗੇ ਭੋਗ ਲਵਾ ਕੇ। ਉਹ ਹੁਣ ਛਕਣ ਨੂੰ ਬੈਠੇ ਹੋਣ ਵਿਚਾਰੇ, ਨਹੀਂ, ਜਦੋਂ ਬਣ ਗਏ ਉਦੋਂ ਹੀ ਛਕਾ ਲਓ। ਫੇਰ ਸੰਗਤ ਦੀ ਖੁਸ਼ੀਆਂ ਲਈਆਂ ਜਾਂਦੀਆਂ। ਸਾਧ ਸੰਗਤ, ਕਈ ਵਾਰ ਤਾਂ ਇਹੋ ਜਿਹਾ ਸਮਾਂ ਆਇਆ, ਕਹਿੰਦੇ ਬੁਰਕੀ ਬੁਰਕੀ ਰੋਟੀ ਦੀ ਦੇ ਦਿਓ ਜੇ ਹੈਗੀ ਤਾਂ, ਬੁਰਕੀ ਬੁਰਕੀ ਰੋਟੀ। ਜਦੋਂ ਸੰਗਤ ਉੱਥੇ ਫਸ ਜਾਂਦੀ ਹੈ ਨਾ ਜਾਮ ਦੇ ਵਿੱਚ, ਉਦੋਂ ਪਤਾ ਲੱਗਦਾ ਭੁੱਖ ਦਾ। ਤੋ ਕਥਾ ਵਿਚਾਰ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।